ਵੀਰੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੇਤੀਬਾੜੀ ਵਿਭਾਗ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਗੁਰਮਿੰਦਰ ਸਿੰਘ ਜੀ ਬਰਾੜ ਸਾਹਿਬ, ਬਲਾਕ ਖੇਤੀਬਾੜੀ ਅਫਸਰ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅਸੀਂ ਅੱਜ ਪਿੰਡ ਕੋਕਰੀ ਹੇਰਾ ਦੇ ਵਿੱਚ ਪਹੁੰਚੇ ਹਾਂ। ਕਿਸਾਨਾਂ ਦੀ ਨਾ ਬੜੇ ਚਿਰ ਦੀ ਮੰਗ ਸੀ ਕਿ ਜਦੋਂ ਪਰਾਲੀ ਦਾ ਮਸਲਾ ਆਉਣਾ, ਝੋਨੇ ਦੀ ਪਰਾਲੀ ਦੀ ਗੱਲ ਤੁਰਨੀ, ਅੱਗ ਲਾਉਣ ਦੀ ਗੱਲ ਤੁਰਨੀ, ਤੇ ਕਿਸਾਨਾਂ ਨੇ ਕਹਿਣਾ ਸਾਨੂੰ ਉਤਲੇ ਫਰਲਾਟ ਨੂੰ, ਉਤਲੀ ਲਿੱਦ ਆ ਜਿਹੜੀ, ਉਤਲੀ ਫੋਕ ਆ, ਸਾਨੂੰ ਉਹਨੂੰ ਅੱਗ ਲਾਉਣ ਦੀ ਛੋਟ ਦੇ ਦਿਓ। ਹਾਲਾਂਕਿ ਸਮੱਸਿਆ ਵੀ ਉਤਲਾ ਹੀ ਹੈ, ਜਿਹੜਾ ਉਤਲਾ ਫਰਲਾਟ ਆ, ਉਤਲੀ ਫੋਕ ਆ, ਲਿੱਦ ਆਪਾਂ ਕਹਿ ਦਿੰਨੇ ਜਿਹਨੂੰ, ਇਹ ਹੀ ਅੜਦੀ ਆ। ਜਿਹੜਾ ਅੰਦਰਲਾ ਥਲੜਾ ਬੁੱਥਾ ਹੁੰਦਾ ਉਹ ਤਾਂ ਵਗ ਜਾਂਦਾ, ਸੁਪਰ ਸੀਡਰ ਵੀ ਵਧੀਆ ਚੱਲਦਾ, ਤੇ ਅੜਦਾ ਉਤਲਾ ਹੀ ਆ। ਆਲੂਆਂ ਵੇਲੇ ਵੀ ਇਹ ਹੀ ਅੜਦਾ। ਤੇ ਉਹਦੇ ਹੱਲ ਲਈ ਜਿਹੜੀ ਕਿ ਵੱਖ-ਵੱਖ ਕੰਪਨੀਆਂ ਨੇ ਆਪਦੇ ਤਜਰਬੇ ਕੀਤੇ ਆ, ਤੇ ਇੱਕ ਇੱਕ ਮਿੰਨੀ ਬੇਲਰ ਆਇਆ, ਉਹਦੇ ਅੱਜ ਅਸੀਂ ਟਰਾਇਲ ਤੇ ਇੱਥੇ ਟਰਾਇਲ ਇਸ ਪਿੰਡ ਦੇ ਵਿੱਚ ਲਵਾਉਣੇ ਪਏ ਆ। ਮਿੰਨੀ ਬੇਲਰ ਕੀ ਹੈ ਕਿ ਕਰਦਾ ਹੈ ਵੀ ਇਹ ਉੱਤੋਂ ਉੱਤੋਂ ਜਿਹੜੀ ਆ ਲਿੱਦ ਨੂੰ ਚੁੱਕ ਲੈਂਦਾ ਤੇ ਉਹਦੀਆਂ ਗੰਢਾਂ ਬਣਾ ਦਿੰਦਾ। ਗੰਢਾਂ ਵੀ ਹੌਲੀਆਂ ਹੁੰਦੀਆਂ ਤੇ ਦਸ ਬਾਰਾਂ ਗੰਢਾਂ ਕਿੱਲੇ ਦੀਆਂ ਬਣਦੀਆਂ, ਆਪਾਂ ਚੱਕ ਕੇ ਪਾਸੇ ਆਪਦੇ ਹੱਥਾਂ ਨਾਲ ਕਰ ਸਕਦੇ ਹਾਂ। ਤੇ ਬਾਅਦ 'ਚ ਸੁਪਰ ਸੀਡਰ ਚਲਾ ਲਓ, ਜ਼ੀਰੋ ਡਰਿਲ ਨਾਲ ਸਿੱਧੀ ਕਣਕ ਬੀਜ ਲਓ, ਹੈਨਾ, ਹੋਰ ਤਰੀਕੇ ਵੀ ਅਸੀਂ ਅਪਣਾ ਸਕਦੇ ਹਾਂ। ਤੇ ਇਹਦਾ ਅੱਜ ਟਰਾਇਲ ਜਿਹੜਾ ਅਸੀਂ ਇੱਥੇ ਲਵਾਇਆ ਹੋਇਆ ਕੰਪਨੀ ਵੱਲੋਂ, ਤੇ ਉਹ ਅੱਜ ਕਿਸਾਨ ਵੀਰ ਵੀ ਇੱਥੇ ਇਕੱਠੇ ਹੋਏ ਆ ਤੇ ਡਾਕਟਰ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਇੱਥੇ ਪਹੁੰਚੇ ਹਾਂ। ਡਾਕਟਰ ਸਾਹਿਬ, ਇਹਦੇ ਬਾਰੇ ਕੀ ਤੁਸੀਂ ਇਹਦੇ ਵਿੱਚ ਕੀ ਵੇਖਿਆ ਵੀ ਕੀ ਘਾਟਾਂ ਨੇ, ਵੀ ਕਿਵੇਂ ਕਾਮਯਾਬ ਹੋ ਸਕਦਾ ਕਿਸਾਨਾਂ ਦੇ ਪੱਧਰ ਦੇ ਉੱਤੇ, ਤੇ ਇਹਦੇ ਬਾਰੇ ਤੁਸੀਂ ਵੀ ਆਪਦੇ ਵਿਚਾਰ ਦਿਓ।
ਇਹਦਾ ਡਾਕਟਰ ਸਾਹਿਬ ਜੋ ਦੇਖਿਆ ਵੀ ਇਹ ਜਿਹੜੀ ਮੇਨ ਆਮ ਤੌਰ 'ਤੇ ਕਿਸਾਨ ਵੀਰਾਂ ਦੀ ਮੰਗ ਰਹਿੰਦੀ ਸੀ ਵੀ ਸਾਡਾ ਉੱਤੇ ਜਿਹੜੀ ਲਿੱਦ ਡਿੱਗਦੀ ਨਾ, ਮਗਰ ਲੂਜ਼ ਸਟਰਾ ਡਿੱਗਦਾ, ਵੀ ਉਹਦਾ ਹੱਲ ਹੋ ਜਾਵੇ ਸਾਡਾ, ਕਿਉਂਕਿ ਜ਼ਿਆਦਾਤਰ ਕਿਸਾਨ ਵੀਰਾਂ ਦੀ ਇਹ ਮੰਗ ਹੁੰਦੀ ਹੈ।
ਹਾਂਜੀ ਹਾਂਜੀ, ਹੋ ਜੀ।
ਭਾਵੇਂ ਕਿ ਵੱਡੀ ਗਿਣਤੀ ਕਿਸਾਨ ਵੀਰ ਆ ਜਿਹੜੇ ਉਹਨੂੰ ਸੁਪਰ ਸੀਡਰ ਨਾਲ ਜਾਂ ਮਲਚਰ ਨਾਲ, ਜਾਂ ਜਿਵੇਂ ਆਲੂ ਵਾਲੇ ਕਿਸਾਨ ਵੀਰ ਆ ਉਲਟਾਵੇਂ ਹਲ ਮਾਰ ਲੈਂਦੇ, ਮਲਚਰ ਮਾਰ ਕੇ ਉਹ ਸਾਰੀ ਪਰਾਲੀ ਵਿੱਚ ਦੱਬ ਦਿੰਦੇ ਆ।
ਹਾਂਜੀ ਹਾਂਜੀ,
ਜਿਹੜੇ ਕਿਸਾਨ ਵੀਰ ਕੁਝ ਕਹਿ ਦਿੰਦੇ ਕਿ ਅਸੀਂ ਜੀ ਉੱਪਰਲਾ ਸਟਰਾ ਸਾਡੀ ਮੁਸ਼ਕਲ ਹੈ, ਕਿਉਂਕਿ ਕੰਬਾਈਨਾਂ ਆਪਣੀਆਂ ਤਕਰੀਬਨ ਤਕਰੀਬਨ ਜ਼ਿਆਦਾ ਐਸ ਐਮ ਐਸ ਵਾਲੀਆਂ ਚੱਲ ਰਹੀਆਂ, ਜਿੱਥੇ ਆਪਾਂ ਸੁਪਰ ਸੀਡਰ ਨਾਲ ਬਿਜਾਈ ਕਰ ਰਹੇ ਹਾਂ, ਹੈਪੀ ਸੀਡਰ ਨਾਲ ਕਰ ਰਹੇ ਹਾਂ।
ਮੁਸ਼ਕਿਲ ਹੈ। ਬਿਜਾਈ ਕਰ। ਹਾਂਜੀ
ਅਤੇ ਜਿਹੜੇ ਉਹ ਕੁਝ ਗਿਣਤੀ ਕਿਸਾਨ ਵੀਰ ਸੀਗੇ, ਉਹਨਾਂ ਦੀ ਮੰਗ 'ਤੇ ਆਪਾਂ ਅੱਜ ਜਿਹੜਾ ਲਾਈਵ ਡੈਮੋ ਇਹ ਕਿਸਾਨ ਵੀਰਾਂ ਨੂੰ ਕਰਕੇ ਦਿਖਾਇਆ, ਕਿਉਂਕਿ ਇਹ ਜਿਹੜੀਆਂ ਵੱਖ-ਵੱਖ ਕੰਪਨੀਆਂ ਆਪਦੇ ਪ੍ਰੋਡਕਟ ਬਣਾ ਰਹੀਆਂ।
ਹਾਂਜੀ, ਪ੍ਰੋਡਕਟ ਬਣਾ ਰਹੇ।
ਅਤੇ ਮੇਨ ਸੀਗਾ ਕਿ ਇਹ ਜਿਹੜੀਆਂ ਗੱਠਾਂ ਬਹੁਤ ਘੱਟ ਬਣਦੀਆਂ, ਗੋਲ ਇਹਦੀ ਗੱਠ ਬਣ ਰਹੀ ਹੈ।
ਹਾਂਜੀ, ਬਣਦੀ ਹੈ।
ਇਹਦੇ ਵਿੱਚ ਦੋ ਤਿੰਨ ਕਿਸਾਨ ਵੀਰਾਂ ਨੇ ਜਿਹੜੇ ਆਪਦੇ ਸੁਝਾਅ ਦਿੱਤੇ ਆ। ਮੁੱਖ ਤੌਰ 'ਤੇ ਇੱਕ ਤਾਂ ਥੋੜ੍ਹਾ ਜਿਹਾ ਇਹ ਜਿਹੜੀ ਜਗ੍ਹਾ ਲਿਜਾਂਦੀ ਵੀ ਉਹ ਥੋੜ੍ਹਾ ਚੌੜਾ ਕੀਤਾ ਜਾਵੇ ਇਹਦਾ, ਅਤੇ ਇੱਕ ਜਿਹੜਾ ਇਹਦੇ ਵਿੱਚ ਜਿਵੇਂ ਟਾਈਨਾ ਥੋੜ੍ਹਾ ਜਿਹਾ ਮਜ਼ਬੂਤੀ ਉਹਨਾਂ ਨੂੰ ਦਿੱਤੀ ਜਾਵੇ, ਅਤੇ ਇੱਕ ਹੈਗਾ ਕਿ ਇਹਦੇ ਵਿੱਚ ਇਹਦੇ ਜਿਵੇਂ ਟਾਇਰ ਇਹਦੇ ਛੋਟੇ ਸੀ, ਕਿਉਂਕਿ ਇਹਨੂੰ ਬਣਾਇਆ ਹੋਇਆ ਛੋਟੇ ਟਰੈਕਟਰ ਦੀ ਕਪੈਸਿਟੀ ਦੇ ਹਿਸਾਬ ਨਾਲ, ਤੀਹ ਪੈ ਹਾਂ ਪੈਂਤੀ ਵਾਲਾ ਚਾਲੀ ਵਾਲਾ ਜਿਹੜਾ, ਕਿਉਂਕਿ ਆਮ ਤੌਰ 'ਤੇ ਕਿਸਾਨ ਵੀਰਾਂ ਕੋਲੇ ਹੁਣ ਤਕਰੀਬਨ ਪੰਤਾਲੀ ਪੰਜਾਹ 'ਤੇ ਟਰੈਕਟਰ ਹੈਗੇ, ਉਦੋਂ ਵੱਡੇ ਹੀ ਆ।
ਹਾਂਜੀ, ਮਜ਼ਬੂਤ ਛੋਟਾ, ਤੀਹ ਪੈਂਤੀ ਪੈਂਤੀ ਚਾਲੀ ਹਾਰਸ ਪਾਵਰ ਵਧੀਆ ਚੱਲਣਾ ਹੈ। ਹਾਂ, ਪੰਜਾਹ ਹੈ ਹੈ ਹੈਗੇ ਆ। ਹਾਂਜੀ,
ਤੇ ਇਹ ਜਿਵੇਂ ਆਮ ਤੌਰ ਤੇ ਕਹਿੰਦੇ ਸੀ ਕਿ ਸਾਡੇ ਕੋਲੇ ਜੀ ਮਸ਼ੀਨਰੀ ਵੱਡੀ ਹੈ ਨਹੀਂ, ਤੇ ਇਹ ਛੋਟੀ ਮਸ਼ੀਨਰੀ ਨਾਲ ਚੱਲਣ ਵਾਲੀ ਮਸ਼ੀਨ ਹੀ ਆ।
ਵੱਡੀ ਹੈ ਮਸ਼ੀਨ ਹੀ ਹੈ, ਮਤਲਬ ਕਿ ਖਰਚਾ ਵੀ ਬਚਦਾ ਕਿਸਾਨ ਦਾ, ਵੱਡੇ ਟਰੈਕਟਰਾਂ 'ਚ ਜਾਣ ਦੀ ਲੋੜ ਹੀ ਨਹੀਂ ਆਪਾਂ ਨੂੰ।
ਤੇ ਹਾਂਜੀ, ਵੱਡੇ ਟਰੈਕਟਰਾਂ ਜਾਣ ਦੀ ਲੋੜ ਨਹੀਂ ਗੀ। ਤੇ ਕੁਝ ਕਿਸਾਨ ਵੀਰ ਹੁੰਦੇ ਕਿਉਂਕਿ ਉਹ ਵੱਡੀ ਮਸ਼ੀਨਰੀ ਦੇ ਹਿਸਾਬ ਨਾਲ ਉਹ ਕਹਿੰਦੇ ਵੀ ਥੋੜ੍ਹਾ ਜਿਹਾ ਇਹਨੂੰ ਜੇ ਇੱਕ ਵੱਡੇ ਸਾਈਜ਼ 'ਚ ਵੀ ਦੇ ਦੇਈਏ।
ਹਾਂਜੀ ਹਾਂਜੀ,
ਤੇ ਇਹ ਜਿਹੜੇ ਮੇਨ ਸੁਝਾਅ ਆ, ਬਾਕੀ ਜਿਹੜੇ ਹੈਗਾ ਗੱਠਾਂ ਇਹ ਬਣਾ ਰਹੇ ਆ, ਡੈਮੋ ਕਿਸਾਨ ਵੀਰਾਂ ਨੂੰ ਦਿਖਾਇਆ, ਤੇ ਬਾਕੀ ਇੰਪਰੂਵਮੈਂਟ ਆ ਜਿਹੜੀ ਉਹ ਟਾਈਮ ਦੇ ਨਾਲ ਨਾਲ ਹੁੰਦੀ ਰਹਿੰਦੀ ਆ,
ਦਿਖਾਇਆ। ਹਾਂਜੀ ਹਾਂ, ਮਸ਼ੀਨਰੀ ਜਦੋਂ ਆਉਂਦੀ ਆ ਤੇ ਉਹਦੇ 'ਚ ਹਰ ਇੱਕ ਸਾਲ ਹੀ ਛਮਾਹੀ ਜਿਵੇਂ ਵੀ ਹੁੰਦੀ ਰਹਿੰਦੀ ਆ।
ਇੰਪਰੂਵਮੈਂਟ ਹੁੰਦੀ ਰਹਿੰਦੀ ਆ। ਤੇ ਜਾਣੀ ਉਮੀਦ ਇਹ ਹੈਗੀ ਆ ਵੀ ਇਹ ਇੱਕ ਵਧੀਆ ਹੱਲ ਆ ਜਿਹੜਾ ਹੈਗਾ ਸਾਹਮਣੇ ਆਊ। ਸਾਡੇ ਨਾਲ ਜਿਹੜੇ ਹੈਗੇ ਆ ਸਰਦਾਰ ਗੁਰਸੇਵਕ ਸਿੰਘ ਆ ਜੀਤਵਾਲ ਤੋਂ, ਇਹ ਵੀ ਅਗਾਂਹ ਵਧੂ ਕਿਸਾਨ ਵੀਰ ਆ, ਇਹ ਸਾਨੂੰ ਬੜੇ ਸੁਝਾਅ ਦਿੰਦੇ ਰਹਿੰਦੇ, ਇਹਨਾਂ ਨਾਲ ਵਾਰਤਾਲਾਪ ਅਸੀਂ ਕਰਦੇ ਰਹਿੰਦੇ ਆ, ਤੇ ਇਹਨਾਂ ਨਾਲ ਤੁਸੀਂ ਗੱਲ ਕਰਕੇ ਇਹਨਾਂ ਤੋਂ ਸੁਝਾਅ ਲੈ ਲਓ।
ਹਾਂ ਹਾਂਜੀ
ਨਹੀਂ, ਕੁਛ ਪਰਸੈਂਟ ਤਕਰੀਬਨ ਮਸ਼ੀਨ ਹੈ ਕਾਮਯਾਬੀ 'ਚ ਹੀ ਹੈ।
ਹਾਂਜੀ
ਇਹ ਨਹੀਂ ਹੈ ਸਾਰੀਆਂ ਸਾਰੇ ਪੱਖਾਂ ਤੋਂ ਤਾਂ ਕੋਈ ਵੀ ਨਹੀਂ ਹੁੰਦੀ, ਪਰ ਜਾਣੀ ਹੁਣ ਸੋਧ ਹੋਣ ਵਾਲੀਆਂ ਜਿਹੜੀਆਂ ਇੱਕ ਦੋ ਚੀਜ਼ਾਂ ਇਹਦੇ 'ਚ ਉਹ ਮਤਲਬ ਹੋ ਜਾਣ।
ਜਿਹੜੇ ਸੁਝਾਅ ਤੁਸੀਂ ਦੱਸੇ ਆ।
ਜਿਵੇਂ ਇੱਕ ਤਾਂ ਥੋੜ੍ਹਾ ਜਿਹਾ ਜਿਵੇਂ ਪੂਰੀ ਲਾਈਨ ਦੇ ਉੱਤੇ ਚੱਲੇ ਟਾਇਰਾਂ ਤੋਂ, ਜਿਵੇਂ ਟਰੈਕਟਰ ਦੇ ਟਾਇਰਾਂ ਦੇ ਟਾਇਰ ਹੋਣ ਉਹਦੇ, ਠੀਕ ਹੈ ਨਾ, ਉਹ ਅੰਦਰ ਹੋ ਜਾਂਦੇ ਥੋੜ੍ਹੇ ਜਿਹੇ।
ਹੂੰ, ਜਗ੍ਹਾ ਥੋੜ੍ਹੀ ਜਿਹੀ ਵੱਧ ਕਵਰ ਕਰੇ।
ਹਾਂਜੀ ਹਾਂਜੀ,
ਉਹ ਅੰਦਰ ਹੋਣ ਦੇ ਕਾਰਨ ਜਿਹੜੀ ਪਰਾਲੀ ਆ ਥੋੜ੍ਹੀ ਜਿਹੀ ਸਾਈਡ 'ਤੇ ਬਚ ਕੇ ਅਤੇ ਉਹ ਜ਼ਿਆਦਾ ਫਸਦੀ ਆ ਵਿੱਚ ਜਾਂ ਉਹ ਆ, ਉਹ ਚੀਜ਼ਾਂ ਦੂਰ ਹੋਣ ਵਾਲੀਆਂ ਹੀ ਆ। ਵੈਸੇ ਜਾਣੀ ਉਹ ਆਲ ਓਪਨ ਜੇ ਦੇਖਿਆ ਜਾਵੇ ਤਾਂ ਕਾਮਯਾਬ ਚੀਜ਼ ਆ।
ਕਾਮਯਾਬ ਚੀਜ਼ ਹੈ। ਹਾਂ, ਕਿਉਂਕਿ ਆਪਾਂ ਬਹੁਤ ਵਧੀਆ ਚੀਜ਼ ਹੈ ਜੀ, ਕਿਉਂਕਿ ਹਾਂ
ਹਾਂ, ਚੀਜ਼ ਕਾਮਯਾਬ ਆ, ਛੋਟੇ ਕਿਸਾਨ ਲਈ ਬਹੁਤ ਵਧੀਆ ਚੀਜ਼ ਆ। ਆਉਣ ਵਾਲੇ ਸਮੇਂ ਦੀ ਜਾਣੀ ਇਹ ਚੰਗੀ ਤਕਨੀਕ ਹੈ।
ਮੰਗ ਮੰਗ ਆ, ਸਮੇਂ ਦੀ ਮੰਗ ਆ ਜਿਹੜੀ ਆਪਾਂ ਇਹੀ ਮੰਗ ਕਰਦੇ ਹੁੰਦੇ ਸੀ, ਹਨਾ।
ਹਾਂ ਹਾਂ, ਇਹ ਨਹੀਂ ਹੈ ਜਾਣੀ ਚੱਲਣ ਵਾਲੀ ਚੀਜ਼ ਆ, ਇਹ ਨਹੀਂ ਹੈ ਵੀ ਮਤਲਬ ਗਲਤ ਨਹੀਂ ਹੈ, ਚੰਗੀ ਚੀਜ਼ ਆ,
ਹਾਂਜੀ,
ਠੀਕ ਹੈ,
ਚੱਲਣ ਨੂੰ ਵਧੀਆ, ਠੀਕ ਹੈ। ਛੋਟੇ ਕਿਸਾਨ ਵਾਸਤੇ ਛੋਟੇ ਟਰੈਕਟਰ ਨਾਲ ਚੱਲਣ ਵਾਸਤੇ ਬਹੁਤ ਵਧੀਆ, ਕੋਈ ਵੱਡੇ ਟਰੈਕਟਰ ਬਾਹਲਾ ਖਰਚਾ ਕਰਨ ਦੀ ਲੋੜ ਨਹੀਂ।
ਚੱਲਣ ਵਾਸਤੇ। ਹਾਂਜੀ ਹਾਂਜੀ
ਹੂੰ ਬਿਲਕੁਲ,
ਮੈਂ ਭੁਪਿੰਦਰ ਸਿੰਘ ਜੀ, ਕੋਕਰੀ ਹੇਰਾਂ ਤੋਂ। ਆਪਣੇ ਖੇਤ ਦੇ ਵਿੱਚ ਹੀ ਬੇਲਰ ਚੱਲ ਰਿਹਾ ਅਤੇ ਜਿਹੜੀ ਇਹ ਮਸ਼ੀਨ ਹੈ ਬਹੁਤ ਵਧੀਆ। ਥੋੜ੍ਹੇ ਜਿਹੀਆਂ ਕਮੀਆਂ ਆਉਂਦੇ ਸਾਲ 'ਚ ਤਕਨੀਕ ਨਵੀਂ 'ਚ ਨਿਕਲ ਆਉਣਗੀਆਂ।
ਹਾਂ ਇਹਦੇ ਇੰਪਰੂਵਮੈਂਟ ਹੁੰਦੀ।
ਜਿਵੇਂ ਟੈਣਾਂ ਲੰਮੀਆਂ ਚਾਹੀਦੀਆਂ ਦੀਆਂ ਜੀ, ਜਿਹੜੇ ਇਹ ਥੋੜ੍ਹਾ ਜਿਹਾ ਉੱਚਾ ਚਾਹੀਦਾ ਬੇਲਰ। ਉੱਚਾ ਹੋਊਗਾ ਤਾਂ ਉਹਦੇ ਨਾਲ ਨਾ ਤਾਂ ਇਹਦੀ ਟੁੱਟ ਭੱਜ ਰਿਪੇਅਰ ਨਹੀਂ ਹੋਊਗੀ, ਕਿਉਂ ਰੋੜੇ ਰੱਪੇ 'ਚ ਨਾ ਵੱਜੂਗਾ। ਅਤੇ ਬਾਕੀ ਥੋੜ੍ਹਾ ਚੌੜਾ ਚਾਹੀਦਾ ਜੀ, ਫੁੱਟ ਕੁ ਚੌੜਾ ਹੋਰ ਹੋ ਜੇ ਅਤੇ ਵਧੀਆ ਚੀਜ਼ ਆ। ਆਉਣ ਵਾਲੇ ਸਮੇਂ ਦੀ ਮੰਗ ਆ ਜੀ ਇਹ। ਇਹਦਾ ਲੈਦ ਦਾ ਹੱਲ ਹੋ ਜੇ ਤਾਂ ਬਸ ਸਾਰਾ ਹੋ ਗਿਆ ਜੀ। ਹਾਂਜੀ।
ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਕੁਲਵੰਤ ਸਿੰਘ ਸੈਣੀ ਦੁੰਨੇ ਕੇ ਆਪਣੀ ਫਰਮਾ ਗੁਰਪ੍ਰਵਾਨ ਐਗਰੀ ਬਿਜ਼ਨਸ ਤੋਂ, ਸੈਣੀ ਐਗਰੋ ਫਰਮ ਤੋਂ। ਅਸੀਂ ਇੱਕ ਕਿਸਾਨ ਵੀਰਾਂ ਨੂੰ ਟਰਾਇਲ ਲਾ ਕੇ ਦਿੱਤਾ ਜੀ ਮਿੰਨੀ ਬੇਲਰ ਦਾ, ਜਿਹੜਾ ਕਿ ਇਹ ਬਹੁਤ ਵਧੀਆ ਜੀ, ਬਹੁਤ ਵਧੀਆ ਲਾਹੇਵੰਦ ਆ ਜੀ। ਉੱਪਰਲੀਆਂ ਪਾਲਾਂ ਪਾਲਾਂ ਚੱਕ ਲੈਂਦਾ ਜੀ ਇਹ, ਤੇ ਜਿਹੜਾ ਕਿ ਉਹਦਾ ਕੁਛ ਕੁ ਗੱਠਾਂ ਬਣਦੀਆਂ ਹੈਗੀਆਂ, ਬੇਲਾਂ ਬਣਦੀਆਂ, ਉਹ ਕਿਸਾਨ ਆਪਦੀਆਂ ਕਿਤੇ ਪਾਸੇ ਰੱਖ ਕੇ ਤੇ ਉਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀ ਕਣਕ ਦੀ ਬਿਜਾਈ ਕਰ ਸਕਦਾ। ਇਹ ਬਹੁਤ ਅੱਛਾ ਜੀ, ਬਹੁਤ ਸੋਹਣਾ ਚੱਲਿਆ ਜੀ। ਸਾਡਾ ਸੁਝਾਅ ਜਿਹੜਾ ਕਿਸਾਨ ਵੀਰਾਂ ਨੂੰ ਵੀ ਇਹ ਵਧੀਆ ਤਰੀਕਾ ਹੈਗਾ, ਇਹਨੂੰ ਅਪਣਾਓ ਤੇ ਆਪਾਂ ਜਿਹੜਾ ਹੈਗਾ ਅੱਗ ਤੋਂ ਪਰਹੇਜ਼ ਹੋ ਸਕੇ।
ਅਖੀਰ ਦੇ ਵਿੱਚ ਕਿਸਾਨ ਵੀਰੋ, ਸਾਡੇ ਸਾਇੰਸਦਾਨਾਂ ਨਾਲ, ਕਿਸਾਨਾਂ ਨਾਲ, ਕੰਪਨੀ ਵਾਲੇ ਵੀਰਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਈ ਹੈ। ਅਸੀਂ ਵੀ ਇਹਨੂੰ ਆਪਦੇ ਵਾਚਿਆ ਇਸ ਚੀਜ਼ ਨੂੰ ਵੀ ਜਿਹੜਾ ਇਹ ਹੱਲ ਆ। ਅਸੀਂ ਵੀ ਜਿਹੜੇ ਮਹਿੰਗੇ ਮਹਿੰਗੇ ਟਰੈਕਟਰ ਆਪਾਂ ਲੈ ਲਵੇ ਸੰਦਾਂ ਦੇ ਨਾਂ ਤੇ, ਅਸੀਂ ਉਹਨਾਂ ਦੇ ਖਿਲਾਫ ਹਾਂ। ਅਸੀਂ ਚਾਹੁੰਦੇ ਸੀ ਕੋਈ ਇਹੋ ਜਿਹੀ ਛੋਟੀ ਮਸ਼ੀਨਰੀ ਆਵੇ ਜਿਹਦੇ ਨਾਲ ਸਾਡਾ ਪਰਾਲੀ ਦਾ ਵੀ ਹੱਲ ਹੋਵੇ ਤੇ ਸਾਡਾ ਕਿਸਾਨ ਦਾ ਵੀ ਜਿਹੜਾ ਖਰਚਾ ਬਚੇ, ਕਿਉਂਕਿ ਸਾਡਾ ਜਿਹੜਾ ਮੁੱਖ ਮਨੋਰਥ ਹੈ ਖੇਤੀਬਾੜੀ ਵਿਭਾਗ ਦਾ, ਖੇਤੀ ਖਰਚੇ ਘਟਾ ਕੇ ਕਿਸਾਨ ਦੀ ਅਸੀਂ ਆਮਦਨ ਵਧਾਉਣ ਦੀ ਗੱਲ ਹਮੇਸ਼ਾ ਹੀ ਕਰਦੇ ਹਾਂ। ਤੇ ਜਿਹੜਾ ਇਹ ਵਾ, ਇਹ ਬੇਲਰ ਛੋਟੇ ਟਰੈਕਟਰ ਨਾਲ ਚੱਲ ਜਾਂਦਾ ਵਾ, ਉਤਲੀਆਂ ਫਰਲਾਟ ਜਿਹੜਾ ਆਪਾਂ ਪਾਲਾਂ ਕਹਿ ਲੈਣ, ਲਿੱਦ ਕਹਿੰਦੇ ਆ, ਫੋਕ ਚੱਕ ਲੈਂਦਾ ਆ ਤੇ ਹੌਲੀ ਹੌਲੀ ਇਹ ਕਾਮਯਾਬ ਹੁੰਦਾ ਦਿਖਦਾ। ਵੱਖ-ਵੱਖ ਅਸੀਂ ਟਰਾਇਲ ਲਵਾਉਣੇ ਪਏ ਆ ਤੇ ਕਿਸਾਨ ਵੀਰ ਵੀ ਆ, ਮੇਰੇ ਖਿਆਲ 'ਚ ਇਹ ਹੈ ਇੰਪੋਰਟਡ ਹੀ ਆ, ਜਿਵੇਂ ਪਿੱਛੇ ਭਾਜੀ ਨੇ ਦੱਸਿਆ ਵੀ ਇਹ ਸਾਡੀ ਕੰਪਨੀ ਵੱਲੋਂ ਅਸੀਂ ਇੱਥੇ ਦੇ ਰਹੇ ਹਾਂ ਕਿਸਾਨਾਂ ਨੂੰ, ਕਿਸੇ ਨਾਲ ਵੀ ਸੰਪਰਕ ਕਰਕੇ ਤੁਸੀਂ ਲੈ ਸਕਦੇ ਹੋ। ਇਹਦੀ ਵੇਅਰ ਐਂਡ ਟੇਅਰ ਵੀ ਨਹੀਂ ਹੈਗੀ ਬਾਹਲੀ ਕੋਈ, ਮਤਲਬ ਕਿ ਧਾਗਾ ਵੀ ਇਹਦਾ ਨਾਰਮਲ ਹੀ ਆ, ਜਿੱਦਾਂ ਆਪਣਾ ਸਾਦਾ ਧਾਗਾ ਹੁੰਦਾ, ਉਹ ਵੀ ਛੋਟੇ ਟਰੈਕਟਰ ਨੇ ਇਹਨੂੰ ਚਲਾ ਲੈਣਾ। ਤੇ ਇਹਦੇ ਟਰਾਇਲ ਕਰਕੇ ਵੇਖੋ ਕਿਸਾਨ ਵੀਰੋ ਤੇ ਅੱਗ ਤੋਂ ਆਪਾਂ ਨਿਜਾਤ ਪਾਈਏ। ਗੁਰੂ ਨਾਨਕ ਪਾਤਸ਼ਾਹ ਦੀ ਧਰਤੀ ਅਸੀਂ ਤੇ ਅਸੀਂ ਸਾਡੇ ਅਸੀਂ ਵੀ ਅਸੀਂ ਵੀ ਕਿਸਾਨਾਂ ਦੇ ਪੁੱਤ ਹਾਂ। ਕਿਸਾਨ ਵੀਰ ਵੀ ਚਾਹੁੰਦਾ ਅੱਗ ਨਾ ਲਾਈ ਜਾਵੇ ਤੇ ਉਹਨਾਂ ਨੂੰ ਹੱਲ ਹੀ ਕਹਿਣ ਤੋਂ ਭਾਵੇਂ ਇਹ ਬੜਾ ਵਧੀਆ ਹੱਲ ਸਾਬਤ ਹੋਵੇਗਾ ਜੇ ਕਿਸਾਨ ਵੀਰ ਇਹਨੂੰ ਅਪਣਾਉਣਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਕਿਸਾਨ ਵੀਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।